Vaisakhi ਦਾ ਤਿਉਹਾਰ ਸਾਰੇ ਦੇਸ਼ ਦੇ ਵਿੱਚ ਬੜੀ ਧੂਮ-ਧਾਮ ਅਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ, ਲੇਕਿਨ Amritsar ਦੀ ਸੜਕਾਂ ਤੇ ਇੱਕ ਆਟੋ ਜਿਸ ਦੇ ਉੱਪਰ ਸਿੱਖੀ ਦਾ ਪ੍ਰਚਾਰ ਕੀਤਾ ਜਾ ਰਿਹਾ vaisakhi ਦੇ ਤਿਉਹਾਰ ਤੇ। ਸੋ ਉਸ ਆਟੋ ਦੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਸੋ ਉਸ ਗੁਰਸਿੱਖ ਨਾਲ ਵੀ ਮਿਲਾਵਾਂਗੇ ਜਿਹੜਾ ਗੁਰਸਿੱਖ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਸਿੱਖੀ ਦਾ ਪ੍ਰਚਾਰ ਕਰਦਾ ਨਜ਼ਰ ਆ ਰਿਹਾ। ਸੋ vaisakhi ਦੇ ਤਿਉਹਾਰ ਤੇ ਲੋਕਾਂ ਨੂੰ ਵੀ ਇਹ ਜਿਹੜਾ ਆਟੋ ਜਿਸ 'ਤੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਸੋ ਇਹ ਕੁਛ ਪੰਕਤੀਆਂ ਵੀ ਲਿਖੀਆਂ ਵਾ। ਸੋ ਲੋਕਾਂ ਨੂੰ ਸੰਦੇਸ਼ ਵੀ ਦਿੱਤਾ ਜਾ ਰਿਹਾ ਕਿ ਲਗਾਤਾਰ ਮਿਹਨਤ ਕਰਕੇ ਕਮਾਉਣਾ ਚਾਹੀਦਾ। ਸੋ vaisakhi ਦੇ ਤਿਉਹਾਰ 'ਤੇ ਲੋਕਾਂ ਨੂੰ ਵੀ ਇਹ ਆਟੋ ਬਹੁਤ ਪਸੰਦ ਆ ਰਿਹਾ। ਨਾਲ ਹੀ vaisakhi Khalsa ਸਾਜਨਾ ਦਿਵਸ ਨੂੰ ਸਮਰਪਿਤ ਜਿਹੜੀ ਵਧਾਈਆਂ ਵੀ ਦਿੱਤੀਆਂ ਗਈਆਂ ਹੈ। ਇਸ ਦੇ ਨਾਲ ਹੀ ਇਸ ਆਟੋ 'ਤੇ ਤੁਸੀਂ ਦੇਖ ਸਕਦੇ ਹੋ ਕਿ CCTV ਕੈਮਰੇ ਵੀ ਲਗਾਏ ਗਏ ਹੈ। ਨਾਲ ਹੀ ਸਾਡਾ ਪੰਜਾਬ ਵਿਰਸੇ ਨਾਲ ਸੰਬੰਧਿਤ ਕੇਸਗੜ੍ਹ ਸਾਹਿਬ, ਦਸ਼ਮੇਸ਼ ਗੁਰੂ ਪਿਤਾ ਜੀ, ਨਾਲ ਹੀ ਸਭ ਤੋਂ ਉੱਪਰ ਸਾਡਾ ਘਰ, ਇੱਕ ਪਾਸੇ ਨਾਨਾ ਨਾਨੀ, ਦੂਜੇ ਪਾਸੇ ਦਾਦਾ ਦਾਦੀ ਲਿਖਿਆ ਗਿਆ। ਸੋ ਗੁਰਸਿੱਖ ਨਾਲ ਵੀ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਸ ਦਾ ਮਕਸਦ ਕੀ ਹੈ। ਸਿੱਖ ਪੰਥ ਦੀ ਸਥਾਪਨਾ ਦਿਵਸ ਤੇ ਜਿਹੜਾ ਇਹ ਅੱਜ ਇਸ ਆਟੋ ਨੂੰ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਆਟੋ ਸੜਕਾਂ ਤੇ ਨਜ਼ਰ ਆ ਰਿਹਾ ਤੇ ਸਿੱਖੀ ਦਾ ਪ੍ਰਚਾਰ ਕਰਦਾ ਵੀ ਆਟੋ ਨਜ਼ਰ ਆ ਰਿਹਾ। ਸੋ ਗੁਰਸਿੱਖ ਵੀ ਸਾਡੇ ਨਾਲ ਮੌਜੂਦ ਹੈ। ਸਰ, ਸਭ ਤੋਂ ਪਹਿਲਾਂ ਮਕਸਦ ਕੀ ਹੈ, ਕਿਉਂਕਿ ਇਸ ਆਟੋ ਦੇ ਵਿੱਚ ਜਿਹੜਾ ਤੁਸੀਂ ਬਹੁਤ ਕੁਝ ਲਿਖਿਆ ਹੋਇਆ ਹੈ, ਕੁਝ ਇਹੋ ਜਿਹੀ ਲਾਈਨਾਂ ਜਿਹੜੇ ਲੋਕਾਂ ਨੂੰ ਪਸੰਦ ਆ ਰਹੀਆਂ। ਸੜਕਾਂ ਤੇ ਜਦੋਂ ਆਟੋ ਨਿਕਲਦਾ ਤੇ ਲੋਕ ਰੁਕ ਰੁਕ ਕੇ ਇਸ ਨੂੰ ਵੇਖਦੇ ਆ। ਨਾਲ ਹੀ vaisakhi Khalsa ਸਾਜਨਾ ਦਿਵਸ ਨੂੰ ਵੀ ਸਮਰਪਿਤ ਤੁਸੀਂ ਇਹ ਲਾਈਨਾਂ ਲਿਖੀਆਂ ਵਾ। ਸੋ ਇਸ ਦਾ ਮਕਸਦ ਕੀ ਹੈ?
ਅੱਜ ਜੀ ਦੇਖੋ vaisakhi ਦਾ ਦਿਹਾੜਾ ਹੈ, ਅੱਜ ਖਾਲਸੇ ਦਾ ਜਨਮ ਦਿਹਾੜਾ ਹੈ। ਸੋ ਇਸ ਕਰਕੇ ਮੈਂ ਇੱਕ ਵੱਖਰੀ ਚੀਜ਼ ਬਣਾਈ ਗਈ ਤਾਂ ਕਿ ਮੈਸੇਜ ਜਾਵੇ ਸੰਗਤਾਂ ਵਿੱਚ, ਸੰਸਾਰ ਦੇ ਵਿੱਚ ਮੈਸੇਜ ਜਾ ਪਹੁੰਚੇ ਕਿ ਅੱਜ ਦੇ ਦਿਨ ਜਿਹੜਾ ਇੱਕ ਖਾਲਸੇ ਦਾ ਜਨਮ ਹੋਇਆ ਸੀ, ਜਿਸ ਵਿੱਚ ਖੰਡੇ ਦੀ ਪੌਲ ਲੈ ਕੇ ਜਿਹੜੇ ਹੈ ਇੱਕ ਅੰਮ੍ਰਿਤਧਾਰੀ ਸਿੰਘ ਸਜੇ ਸਨ। ਸੋ ਇੱਕ ਮੈਂ ਇੱਕ ਵੱਖਰੀ ਚੀਜ਼ ਬਣਾਈ ਗਈ ਤਾਂ ਕਿ ਅੰਮ੍ਰਿਤ ਖੰਡੇ ਦੀ ਪੌਲ ਜਿਹੜੀ ਹੈ ਉਹ ਇੱਕ ਛਕਣੀ ਚਾਹੀਦੀ ਹੈ ਹਰ ਇੱਕ ਪ੍ਰਾਣੀ ਨੂੰ।
ਇਸ ਦੇ ਨਾਲ ਪੰਜਾਬੀ ਵਿਰਸੇ ਨੂੰ ਵੀ ਜਿਹੜਾ ਆਟੋ ਜਿਹੜਾ ਪੰਜਾਬੀ ਵਿਰਸਾ ਵੀ ਦਿਖਾਉਂਦਾ ਨਜ਼ਰ ਆ ਰਿਹਾ। ਜਿਵੇਂ ਤੁਸੀਂ ਉੱਪਰ ਲਿਖਿਆ ਸਾਡਾ ਘਰ, ਇੱਕ ਪਾਸੇ ਦਾਦਾ ਦਾਦੀ ਲਿਖਿਆ, ਦੂਜੇ ਪਾਸੇ ਇਹ ਨਾਨਾ ਨਾਨੀ ਲਿਖਿਆ ਗਿਆ ਹੈ। ਨਾਲ ਹੀ ਲੋਕਾਂ ਨੂੰ ਮਿਹਨਤ ਕਰਨ ਦਾ ਵੀ ਸੰਦੇਸ਼ ਜਿਹੜਾ ਦਿੰਦਾ ਆਟੋ ਨਜ਼ਰ ਆ ਰਿਹਾ।
ਹਾਂਜੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਤੇ ਤੁਹਾਨੂੰ ਹਰ ਇੱਕ ਪਾਸੇ ਸੁਣਨ ਨੂੰ ਮਿਲ ਜਾਂਦਾ ਹੈ ਜਾਂ ਗੁਰੂ ਘਰ ਦੇ ਵਿੱਚ ਪੜ੍ਹਨ ਨੂੰ ਵੀ ਦਿਖਦਾ। ਸੋ ਇਹ ਮੈਂ ਇਸ ਕਰਕੇ ਲਿਖਾਇਆ ਗਿਆ ਕਿ ਪੰਜਾਬ ਦੇ ਵਿੱਚ ਜੇ ਆਪਾਂ ਕਿਰਤ ਕਰਾਂਗੇ, ਨਾਮ ਜਪਾਂਗੇ, ਵੰਡ ਛਕਾਂਗੇ, ਸਾਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਣੀ।
ਅਸੀਂ ਕੈਨੇਡਾ ਕਿਉਂ ਜਾਵਾਂਗੇ ਜੇ ਸਾਨੂੰ ਪੰਜਾਬ ਦੇ ਵਿੱਚ ਦਾਲ ਫੁਲਕਾ ਪ੍ਰਸ਼ਾਦਾ ਪਾਣੀ ਵਧੀਆ ਖਾਣ ਨੂੰ ਮਿਲੇਗਾ, ਵਧੀਆ ਸਾਨੂੰ ਜੋਬ, ਜੇ ਸਾਨੂੰ ਕੰਮ ਕਾਜ ਹੀ ਜੇ ਦਿਹਾੜੀ 500 ਰੋਜ਼ ਦੀ ਮਿਲੇ, ਸਾਨੂੰ ਕੀ ਲੋੜ ਆ ਪੰਜਾਬ ਛੱਡ ਕੇ ਜਾਣ ਦੀ? 500 ਵੀ ਥੋੜ੍ਹਾ ਨਹੀਂ ਹੁੰਦਾ। 500 ਵੀ ਆਪਾਂ ਜੋ ਮਿਲ ਰਿਹਾ ਹੈ, ਜਿੰਨੇ ਜੋਗੇ ਹੈ, ਆਉਣ ਵਾਲੇ ਸਮੇਂ ਸਾਡਾ 1000 ਵੀ ਹੋ ਜਾਊਗਾ। ਜੇ 1000 ਰੁਪਏ ਰੋਜ਼ ਦਾ ਕਮਾਵਾਂਗੇ, ਕਮਾ ਰਹੇ ਹਨ ਕਈ ਵਿਚਾਰੇ ਅੱਜ ਮੰਗਤੇ ਜਿਹੜੇ ਹਨ, ਅੱਜ ਭੀਖ ਮੰਗਣ ਵਾਲਾ ਬੰਦਾ ਜਿਹੜਾ ਹੈ ਰੋਜ਼ ਦਾ 1000 ਰੁਪਇਆ ਕਮਾ ਰਿਹਾ ਕਿ ਸਾਡੇ ਵਰਗੇ ਪੜ੍ਹੇ ਲਿਖੇ ਕਿਉਂ ਨਹੀਂ ਕਮਾ ਸਕਦੇ 1000 ਰੁਪਇਆ? ਸਾਡੇ ਦੇ ਅੰਦਰ ਇੱਕ ਕਿਰਤ ਕਰਨ ਦਾ, ਮਿਹਨਤ ਕਰਨ ਦੀ ਜੇ ਸਾਡੇ ਅੰਦਰ ਚਾਅ ਹੋਏਗਾ, ਅਸੀਂ ਰੋਜ਼ ਦਾ 1000 ਰੁਪਇਆ ਬੜੇ ਆਰਾਮ ਨਾਲ ਕਮਾ ਲਾਂਗੇ। ਸਾਨੂੰ ਬਾਹਰ ਜਾਣ
ਕੁਛ ਕਹਿਣਾ ਪੰਜਾਬੀਓ ਪੰਜਾਬ ਵਿੱਚ, ਇਸ ਦਾ ਮਕਸਦ ਕੀ ਹੈ?
ਇੱਕ ਦਾ ਇਸ ਦਾ ਮਕਸਦ ਇਹ ਹੈ ਕਿ ਜੇ ਪੰਜਾਬ ਜਿਹੜਾ ਅੱਜ ਨਸ਼ੇ ਵਿੱਚ ਡੁੱਬ ਰਿਹਾ ਅਤੇ ਪੰਜਾਬ ਉਜੜ ਰਿਹਾ ਹੈ ਅਤੇ ਪੰਜਾਬ ਜਿਹੜਾ ਹੈ ਅੱਜ ਜਿਹੜਾ ਤੁਹਾਨੂੰ ਵੇਖਣ ਨੂੰ ਮਿਲ ਰਿਹਾ ਹੈ ਕਿ ਨਸ਼ਾ ਜਿਹੜਾ ਇਸ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਸੋ ਇਸ ਕਰਕੇ ਇਸ ਨੂੰ ਬਚਾਉਣਾ ਹੈ ਪੰਜਾਬ ਨੂੰ ਅਤੇ ਨੌਜਵਾਨੀ ਨੂੰ ਬਚਾਉਣਾ, ਜਿਹੜੀ ਨੌਜਵਾਨੀ ਅੱਜ ਪੰਜਾਬ ਛੱਡ ਕੇ ਬਾਹਰ ਵਾਲੇ ਪਾਸੇ, ਬਾਹਰ ਦੇਸ਼ਾਂ ਵਾਲੇ ਪਾਸੇ ਜਾਣ ਨੂੰ ਜਿਹੜੀ ਅੱਜ ਬਹੁਤ ਜ਼ਿਆਦਾ ਜਾ ਰਹੀ ਹੈ, ਤਾਂ ਉਹਨਾਂ ਨੂੰ ਰੋਕਣਾ ਹੈ ਕਿ ਵੱਧ ਤੋਂ ਵੱਧ ਪੰਜਾਬ ਵਿੱਚ ਹੀ ਰਹਿ ਕੇ ਆਪਣੀ ਕਿਰਤ ਕਰਨੀ ਹੈ, ਆਪਣੇ ਮਾਪਿਆਂ ਦੀ ਸੇਵਾ ਕਰਨੀ ਹੈ ਅਤੇ ਆਪਣਾ ਜੀਵਨ ਜਿਹੜਾ ਹੈ ਇੱਕ ਪਰਮਾਤਮਾ ਵਾਲੇ ਪਾਸੇ, ਰੱਬ ਵਾਲੇ ਪਾਸੇ ਜੋੜ ਕੇ ਬਤੀਤ ਕਰਨਾ ਹੈ।
ਇਸ ਦੇ ਨਾਲ ਕੇਸਾਂ ਦੀ ਸੰਭਾਲ ਕਰੀਏ, ਤੁਸੀਂ ਕੁਛ ਲਾਈਨਾਂ ਹੋਰ ਲਿਖੀਆਂ, ਕੇਸਾਂ ਦਾ ਸਤਿਕਾਰ ਕਰੀਏ। ਸਿੱਖੀ ਦਾ ਵੀ ਲਗਾਤਾਰ ਇਸ ਆਟੋ ਦੇ ਜ਼ਰੀਏ ਪ੍ਰਚਾਰ ਵੀ ਕੀਤਾ ਜਾ ਰਿਹਾ।
ਹਾਂਜੀ, ਕਿਉਂਕਿ ਅੱਜ ਦੇਖ ਰਹੇ ਹੋ ਤੁਸੀਂ ਕਈ ਨੌਜਵਾਨ ਜਿਹੜੇ ਹਨ ਅੱਜ ਬਾਹਰ ਜਾਣ ਦੇ ਨਸ਼ੇ ਵਿੱਚ ਜਿਹੜੇ ਆ ਆਪਣੇ ਕੇਸ ਕਤਲ ਕਰਾ ਦਿੰਦੇ ਹਨ। ਸੋ ਉਹਨਾਂ ਦੇ ਕਈ ਬੱਚੇ ਵੀ ਜਿਹੜੇ ਹਨ, ਜਿਹੜੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਹਨ, ਉਹ ਮਾਪੇ ਜਿਹੜੇ ਹਨ, ਮਾਂ ਇੱਕ ਆਲਸ ਹੋਣ ਕਰਕੇ, ਆਲਸੀਪੁਣਾ ਹੋਣ ਕਰਕੇ ਆਪਣੇ ਬੱਚੇ ਦਾ, ਨਿੱਕੇ ਬੱਚੇ ਦੇ ਇਹ ਕੇਸ ਕਤਲ ਕਰਾ ਦਿੰਦੇ ਨੇ ਕਿ ਸਾਨੂੰ ਉੱਠ ਕੇ ਸਵੇਰੇ ਪਹਿਲੇ ਬੱਚੇ ਦਾ ਜੂੜਾ ਕਰਨਾ ਪਏਗਾ, ਬੱਚੇ ਨੂੰ ਤਿਆਰ ਕਰਨਾ ਪਏਗਾ, ਸਾਡੀ ਮੇਕਅਪ ਜਿਹੜਾ ਅਸੀਂ TV ਜਾਂ ਫੋਨ ਦਾ ਜਿਹੜਾ ਟਾਈਮ ਉਸ ਵਿੱਚ ਉਹ ਸਾਡਾ ਚਲਾ ਜਾ, ਉਹ ਉਸ ਪਾਸੇ ਪਾਸੇ ਅਸੀਂ ਸਾਡਾ ਟਾਈਮ ਜਿਹੜਾ ਵੇਸਟ ਹੋ ਜਾਏਗਾ, ਅਸੀਂ ਜੂੜਾ ਕਰਾਂਗੇ। ਇਸ ਕਰਕੇ ਮਾਵਾਂ ਵੀ ਜਿਹੜੀਆਂ ਆਪਣੇ ਬੱਚਿਆਂ ਨੂੰ ਇੱਕ ਕੇਸ ਕਤਲ ਕਰਾਉਣ ਵਾਲੇ ਪਾਸੇ ਤੁਰ ਪਈਆਂ। ਸੋ ਇਸ ਕਰਕੇ ਮੈਂ ਇੱਕ ਜਿਹੜੀ ਲਾਈਨ ਲਿਖਾਈ ਗਈ ਕਿ ਕੇਸਾਂ ਦਾ ਸਤਿਕਾਰ ਕਰੀਏ, ਕੇਸਾਂ ਦੀ ਸੰਭਾਲ ਕਰੀਏ, ਇਹ ਬਹੁਤ ਜ਼ਰੂਰੀ ਹੈ। ਸੋ ਮੇਰੀ ਉਹਨਾਂ ਮਾਵਾਂ ਭੈਣਾਂ ਅੱਗੇ ਬੇਨਤੀ ਹੈ, ਆਪਣੇ ਦਾ ਵੱਧ ਬੱਚਿਆਂ ਦਾ ਕਰਨਾ, ਵੱਧ ਤੋਂ ਵੱਧ ਵਾਲੇ ਪਾਸੇ ਇੱਕ ਲੈ ਕੇ ਜਾਣਾ ਹੈ।
ਪਰ ਜ਼ਰੂਰ ਕੀਤਾ ਜਾ ਰਿਹਾ ਰੇ ਖੋਜ ਦਿਲ ਹਰ ਨਾ ਫਿਰ ਪਰੇਸ਼ਾਨੀ ਮਾਹੀ, ਗੁਰਮੁਖੀ ਰੋਮੀ ਰੋਮੀ ਹਰੀ ਧਿਆਵੇ, ਨਾਨਕ ਗੁਰੂ ਮੁਖੀ ਸਾਚੀ ਸਮਾਵੇ। ਸੋ ਕੁਝ ਪੰਕਤੀਆਂ ਲੋਕਾਂ ਨੂੰ ਸੰਦੇਸ਼ ਜ਼ਰੂਰ ਦਿੰਦੀਆਂ ਨਜ਼ਰ ਆ ਰਹੀਆਂ। ਸੋ ਇਹ ਉਹ ਆਟੋ ਹੈ ਜਿਹੜਾ ਲਗਾਤਾਰ Amritsar ਦੀ ਸੜਕਾਂ ਤੇ ਲੋਕਾਂ ਦੇ ਖਿੱਚ ਦਾ ਕੇਂਦਰ ਜ਼ਰੂਰ ਬਣਿਆ ਹੈ, ਲੋਕਾਂ ਦਾ ਧਿਆਨ ਆਪਣੇ ਵੱਲ ਜ਼ਰੂਰ ਆਟੋ ਖਿੱਚਦਾ ਨਜ਼ਰ ਆ ਰਿਹਾ। ਸੋ ਮਕਸਦ ਇੱਕੋ ਹੀ ਹੈ, ਸਿੱਖੀ ਦਾ ਪ੍ਰਚਾਰ ਕਰਨਾ, ਨਾਲ ਹੀ ਲੋਕਾਂ ਤੇ ਇੱਕ ਛਾਪ ਛੱਡਣਾ ਕਿ ਪੰਜਾਬ ਦੇ ਵਿੱਚ ਰਹਿ ਕੇ ਵਿਦੇਸ਼ਾਂ ਦਾ ਰੁਖ ਨਾ ਕਰੋ, ਬਲਕਿ ਪੰਜਾਬ ਦੇ ਵਿੱਚ ਹੀ ਮਿਹਨਤ ਕਰਕੇ ਕਮਾਓ। ਸੋ ਲਗਾਤਾਰ ਆਟੋ vaisakhi ਦੇ ਤੇ ਫਿਰ ਇੱਕ ਵਾਰੀ ਸੜਕਾਂ ਤੇ ਨਜ਼ਰ ਆਇਆ ਤੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਦਾ ਨਜ਼ਰ ਆ ਰਿਹਾ। ਅਮਿਤ ਸ਼ਰਮਾ, Punjab Tak.